ਨਿਹਾਲ, ਸਤਿ ਸ੍ਰੀ ਅਕਾਲ, ਗੁਰ ਬਰਿਆ ਅਕਾਲ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਇਹ ਬਾਬਾ ਜੀ ਦੁੱਖ ਨਿਵਾਰਨ ਸਾਹਿਬ ਪਟਿਆਲੇ ਤੋਂ ਆਏ ਨੇ, ਪਸ਼ੂਆਂ ਦਾ ਚਾਰਾ ਲੈ ਕੇ, ਕੋਈ ਪੰਜ ਚਾਰ ਟਰੱਕ, ਨਾਲ ਲੋੜਵੰਦਾਂ ਵਾਸਤੇ ਦਵਾਈ ਦਾ ਲੰਗਰ ਲੈ ਕੇ ਆਏ ਨੇ। ਇਹਨਾਂ ਵੱਲੋਂ ਜੋ ਵੀ ਬੇਨਤੀ ਆ, ਉਹ ਸਾਰੀ ਸੰਗਤ ਸਰਵਣ ਕਰੇ।
ਗੁਰੂ ਰੂਪ ਸਾਧ ਸੰਗਤ ਜੀ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਪਟਿਆਲੇ ਤੋਂ ਸੰਤ ਬਾਬਾ ਅਮਰੀਕ ਸਿੰਘ ਜੀ ਕਾਰ ਸੇਵਾ ਵਾਲੇ, ਉਹਨਾਂ ਦੇ ਸੈਕਟਰੀ ਆਂ। ਅਸਾਂ ਇੱਕ ਟਰੱਸਟ ਬਣਾਇਆ ਜਿਸ ਦਾ ਨਾਮ ਕਾਰ ਸੇਵਾ ਡੇਰਾ ਹੀਰਾ ਬਾਗ ਚੈਰੀਟੇਬਲ ਟਰੱਸਟ ਰੱਖਿਆ ਹੈ। ਉਸ ਟਰੱਸਟ ਵੱਲੋਂ ਅਸੀਂ ਸੰਗਤ ਦੀ ਸੇਵਾ ਵਾਸਤੇ, ਹੜ੍ਹ ਪੀੜਤਾਂ ਦੀ ਸੇਵਾ ਲਈ ਹਾਜ਼ਰ ਹੋਏ ਹਾਂ। ਇੱਕ ਤੇ ਪਸ਼ੂਆਂ ਦਾ ਚਾਰਾ ਲੈ ਕੇ ਆਏ ਹਾਂ ਅਸੀਂ, ਮੱਕੀ ਦਾ ਅਚਾਰ ਅਤੇ ਤੂੜੀ ਦੀ ਸੇਵਾ। ਦੂਜਾ ਅਸੀਂ ਸੰਗਤਾਂ ਵਾਸਤੇ ਦਵਾਈ ਬੂਟੀ ਲੈ ਕੇ ਆਏ ਹਾਂ। ਨਾਲ ਸਾਡੇ ਡਾਕਟਰ ਸਾਹਿਬ ਨੇ, ਡਾਕਟਰ ਇੰਦਰਜੀਤ ਸਿੰਘ ਜੀ, ਇਹ ਤੇ ਹੋਰ ਵੀ ਅਸੀਂ ਟੀਮ ਪਟਿਆਲੇ ਦੇ ਡਾਕਟਰ ਵੀ ਕੁਝ ਲੈ ਕੇ ਆਏ ਹਾਂ, ਜਿਹੜੇ ਅਸੀਂ ਪਿੰਡਾਂ ਦੇ ਵਿੱਚ ਡੋਰ ਟੂ ਡੋਰ, ਗੁਰਦੁਆਰਿਆਂ ਦੇ ਵਿੱਚ ਆਵਾਜ਼ ਦੇ ਕੇ, ਸੰਗਤਾਂ ਨੂੰ ਬੁਲਾ ਕੇ ਲੋੜਵੰਦਾਂ ਨੂੰ ਦਵਾਈਆਂ ਵੰਡ ਰਹੇ ਹਾਂ। ਜਿੱਥੇ ਵੀ ਲੋੜ ਹੋਵੇ, ਸਾਡਾ ਨੰਬਰ ਨੋਟ ਕਰ ਲਓ, 8168607757, ਤੇ ਸਾਨੂੰ ਫੋਨ ਕਰੋ। ਅਸੀਂ ਉਸੇ ਪਿੰਡ ਦੇ ਵਿੱਚ ਹੀ ਪਹੁੰਚ ਕੇ ਤੇ ਸੰਗਤਾਂ ਨੂੰ ਦਵਾਈ ਬੂਟੀ ਦੀ ਵੀ ਸੇਵਾ ਕਰਾਂਗੇ ਤੇ ਮਾਲ ਡੰਗਰ ਦੀ ਵੀ, ਜਿੱਥੇ ਕੋਈ ਚਾਰੇ ਦੀ ਲੋੜ ਹੈ, ਉਹ ਵੀ ਅਸੀਂ ਪਹੁੰਚਾਵਾਂਗੇ। ਹੋਰ ਸਾਡੇ ਇਲਾਕੇ 'ਚ ਵੀ ਬਹੁਤ ਚਾਰਾ ਆ ਰਿਹਾ ਹੈ ਆਪਣਾ ਮਾਲ ਡੰਗਰ ਦੀ ਸੇਵਾ ਵਾਸਤੇ। ਹੋਰ ਵੀ ਦਵਾਈਆਂ ਬੂਟੀਆਂ ਲੈ ਕੇ ਆ ਰਹੇ ਨੇ। ਰਾਸ਼ਨ ਵੀ ਬਹੁਤ ਜ਼ਿਆਦਾ ਆ ਰਿਹਾ ਸਾਡੇ ਇਲਾਕੇ ਹਰਿਆਣੇ ਚੋਂ ਅਤੇ ਪੰਜਾਬ ਚੋਂ।
ਬਾਬਾ ਜੀ, ਇਹ ਕਹਿ ਦਿਓ ਵੀ ਪਿੰਡਾਂ 'ਚ ਡੋਰ ਟੂ ਡੋਰ, ਘਰ ਤੋਂ ਘਰ।
ਅਸੀਂ ਨਾ ਪਿੰਡਾਂ ਦੇ ਵਿੱਚ ਜਿੱਥੇ ਵੀ ਸਾਨੂੰ ਕੋਈ ਬੁਲਾਉਂਦਾ, ਜਿਸ ਪਿੰਡ ਵਿੱਚ ਲੋੜ ਏ, ਅਸੀਂ ਡੋਰ ਟੂ ਡੋਰ ਜਾ ਕੇ ਘਰਾਂ 'ਚ ਦਵਾਈ ਵੀ ਦਿੰਦੇ ਹਾਂ ਤੇ ਜਿੱਥੇ ਡੰਗਰਾਂ ਪਸ਼ੂ ਬੱਝੇ ਨੇ, ਉੱਥੇ ਅਸੀਂ ਚਾਰੇ ਦੀ ਵੀ ਸੇਵਾ ਨਾਲ ਨਾਲ ਕਰੀ ਜਾਂਦੇ ਹਾਂ। ਹੋਰ ਵੀ ਜਿਸ ਪ੍ਰਕਾਰ ਦੀ ਕੋਈ ਸੇਵਾ ਹੋਵੇ, ਸੰਗਤ ਸਾਨੂੰ ਦੱਸੇ, ਅਸੀਂ ਪਿੱਛੋਂ ਫੋਨ ਕਰਕੇ ਵੀ ਮੰਗਵਾ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਫਤਿਹ, ਫਤਿਹ ਜੀ।